ਠੀਕਰ ਫੋਰ ਦਲੀਸ ਸਿਰ, ਪ੍ਰਭਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸ਼ੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਵਾਹਿਗੁਰੂ ਸਾਹਿਬ ਜੀਓ। ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਕਹੁ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਘਟ ਘਟ ਮਹਿ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜਿਹ, ਕੰਚਨ ਲੋਹ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਸਾਹਿਬ ਜੀ ਦੇ।
ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਗੁਰੂ ਪਾਤਸ਼ਾਹ ਸਾਹਿਬ ਜੀ ਦੇ ਆਪਣੇ ਹੀ ਨਿਜ ਪਾਵਨ ਸਰੂਪ ਸ਼ਬਦ ਨਾਲ ਚਿੱਤ ਲਾ ਕੇ ਜਦ ਆਪ ਸਾਵਧਾਨ ਤੇ ਇਕਾਗਰ ਚੀਤ ਹੋਏ ਜੁੜ ਮਿਲ ਬੈਠੇ ਹੋ, ਪਾਤਸ਼ਾਹ ਗੁਰਦੇਵ ਜੀ ਦੀਆਂ ਬੇਅੰਤ ਮਹਿਰਹਿਮਤਾਂ ਤੇ ਵਡਿਆਈਆਂ ਜੋ ਸਤ ਸੰਗਤ ਵਿੱਚ ਸਦਾ ਵਰਤਦੀਆਂ ਨੇ, ਆਪ ਉਹਨਾਂ ਦੇ ਸਾਂਝੀ ਤੇ ਧਾਰਨੀ ਹੋਇਓ। ਕਿਰਪਾਲਤਾ ਕਰਨਾ, ਆਪਣੇ ਨਿਰਮਲ ਹਿਰਦੇ ਚੋਂ ਅਰਦਾਸ ਕਰਨਾ ਜੋ ਗੁਰੂ ਪਾਤਸ਼ਾਹ ਸਾਹਿਬ ਜੀ ਰਹਿਮਤ ਕਰਨ, ਪਾਵਨ ਸ਼ਬਦ ਦੀ ਵਿਚਾਰ ਬੋਲਣ ਦਾ ਤਾਣ ਤੇ ਵਿਚਾਰ ਦਾ ਪ੍ਰਵਾਹ ਬਖਸ਼ਣ। ਇੱਕ ਵਾਰ ਆਸੀਸ ਦਿੰਦਿਆਂ ਅੰਮ੍ਰਿਤ ਦ੍ਰਿਸ਼ਟੀ ਪਾ ਕੇ ਜਪਣਾ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਗਰੀਬ ਨਿਵਾਸ ਘਟ ਘਟ ਕੇ ਵਾਸੀ ਸ਼੍ਰੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਜੋ ਸੱਚੇ ਪਾਤਸ਼ਾਹ ਸਾਹਿਬ ਨੇ ਕਿਰਪਾ ਕੀਤੀ ਹੈ। ਹੁਣ ਤੱਕ ਦਾ ਸਮਾਂ ਆਪਣੇ ਪਿਆਰ ਤੇ ਭਾਣੇ 'ਚ ਬਤੀਤ ਕਰਾਇਆ ਤੇ ਇਸ ਸਮੇਂ ਸੰਧਿਆ ਕੇ ਆਪਣੇ ਦਰਬਾਰ ਦੀ ਹਾਜ਼ਰੀ ਭਰਨ ਦਾ ਸੁਭਾਗ ਬਖਸ਼ਿਆ। ਸਾਡੇ ਵਾਸਤੇ ਬਖਸ਼ਿਸ਼ਾਂ ਹੁੰਦੀਆਂ ਨੇ ਸ਼੍ਰੀ ਮੁਖ ਵਾਕ ਦੇ ਰੂਪ ਵਿੱਚ, ਉਪਦੇਸ਼ ਮਿਲਦੇ ਨੇ, ਆਦੇਸ਼ ਮਿਲਦੇ ਨੇ ਤੇ ਅਸੀਂ ਯਤਨ ਕਰਦੇ ਹਾਂ ਹਰ ਰੋਜ਼ ਤੇ ਬੈਠ ਕੇ ਸਤਿਗੁਰ ਦੇ ਕੋਲ, ਸਤਿਗੁਰ ਦੇ ਕੋਲੋਂ ਕੁਝ ਸਮਝ ਸਕੀਏ, ਕਿਉਂਕਿ ਸਤ ਸੰਗਤ 'ਚ ਬੈਠਣ ਦਾ ਜੋ ਮਤਲਬ ਹੈ ਨਾ, ਇੱਥੇ ਕੋਈ ਵੱਖਰਾ ਕਰਮ ਕਰਨਾ ਨਹੀਂ ਗਾ, ਇੱਥੇ ਕੁਝ ਸਮਝਣਾ ਹੈ। ਜੋ ਗੁਰਦੇਵ ਸਮਝਾਉਂਦੇ ਨੇ ਅਸਾਂ ਸਮਝਣਾ ਹੈ, ਆਪਣੇ ਭਾਵ ਦਾ ਭਾਂਡਾ ਸਵਾਰਨਾ ਹੈ। ਜਿਤਨਾ ਸਾਡੇ ਭਾਵ ਦਾ ਭਾਂਡਾ ਸੰਵਰ ਜਾਏਗਾ, ਸ਼ੁੱਧ ਹੋ ਜਾਏਗਾ, ਓਨਾ ਹੀ ਉਹਦੇ ਵਿੱਚ ਕੁਝ ਪਏਗਾ ਤੇ ਇੱਥੋਂ ਜੋ ਵੀ ਸਾਡੇ ਭਾਂਡੇ 'ਚ ਪਏਗਾ ਹਿਰਦੇ ਦੇ ਵਿੱਚ, ਉਹੀ ਤੇ ਨਾਮ ਹੈ, ਉਹੀ ਤੇ ਅੰਮ੍ਰਿਤ ਹੈ, ਉਹੀ ਤੇ ਗਿਆਨ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਵਾਦ ਕਰਦਿਆਂ ਕੱਲ੍ਹ ਅਸੀਂ ਇੱਕ ਬਚਨ ਮਹਾਰਾਜ ਦਾ ਪੜ੍ਹ ਰਹੇ ਸਾਂ, ਜਿਸ 'ਚ ਮਹਾਰਾਜ ਨੇ ਕਿਹਾ ਸੀ, ਜਿਹ ਸਿਮਰਤ ਗਤ ਪਾਈਐ, ਜਿਸ ਦੇ ਸਿਮਰਨ ਦੇ ਨਾਲ ਗਤ ਹੁੰਦੀ, ਗਤੀ ਹੁੰਦੀ। ਗਤ ਦੇ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕੱਲ੍ਹ ਕੀਤੀ ਸੀ। ਸਾਡੇ ਆਮ ਲੋਕਾਂ ਦੇ ਵਿੱਚ ਜਿਹੜਾ ਸਾਡਾ ਆਮ ਸਮਾਜ ਹੈ, ਪੜ੍ਹਿਆ ਅਨਪੜ੍ਹਿਆ ਇੱਕ ਸਮਾਨ ਹੁੰਦਾ ਹੈ। ਅਸੀਂ ਕਿਸੇ ਜੀਅ ਦੇ ਚਲਾਣੇ ਤੋਂ ਬਾਅਦ ਵਿੱਚ ਉਹਦੇ ਪ੍ਰਤੀ ਜੋ ਪੂਜਾ ਪਾਠ ਜਾਪ ਤਪ ਕਰਦੇ ਆ, ਜੇ ਕੋਈ ਪੁੱਛੇ ਕੀ ਕਰਾਉਂਦੇ ਹੋ, ਕਿਉਂ ਕਰਦੇ, ਕਿ ਫਲਾਣੇ ਦੀ ਗਤੀ ਕਰਾ, ਗਤ ਕਰਵਾਉਂਦੇ ਦਾ ਮਤਲਬ ਇੱਕ ਭਾਵ ਹੌਲੀ ਹੌਲੀ ਗਤ ਦਾ ਮਤਲਬ ਅਸੀਂ ਸਮਝਦੇ ਹਾਂ ਕਿ ਜਦੋਂ ਸਰੀਰ ਛੁੱਟ ਜਾਂਦਾ ਹੈ, ਰੂਹ ਕਹਿ ਲਓ, ਆਤਮਾ ਕਹਿ ਲਓ, ਆਤਮਾ ਬਚਦੀ ਹੈ। ਆਤਮਾ ਨੇ ਪ੍ਰਭੂ ਦੇ ਦਰਬਾਰ 'ਚ ਦਾਖਲ ਹੋਣਾ ਜਾਣਾ ਹੈ। ਉੱਥੇ ਜਾਣ ਵਾਸਤੇ ਇਹਦੀ ਕੋਈ ਗਤੀ ਨਹੀਂ, ਉਹਦੀ ਰਫਤਾਰ ਹੀ ਕੋਈ ਨਹੀਂ, ਰਫਤਾਰ ਰੁਕ ਗਈ। ਸਾਨੂੰ ਲੱਗਦਾ ਹੈ ਕਿ ਇਹ ਸਰੀਰ ਮੁੱਕ ਗਿਆ ਤੇ ਕਹਾਣੀ ਮੁੱਕ ਗਈ। ਬੰਦਾ ਜਿਹਨੂੰ ਅਸੀਂ ਮਰ ਗਿਆ ਕਹਿੰਦੇ ਹਾਂ, ਸਰੀਰ ਅਸੀਂ ਸਾੜ ਆਏ ਹਾਂ ਤੇ ਹੁਣ ਕੀ ਬਣੇਗਾ, ਹੁਣ ਇਹਦੀ ਗਤੀ ਕਿਵੇਂ ਹੋਏਗੀ? ਫਿਰ ਅਸੀਂ ਪੂਜਾ ਪਾਠ ਕਰਦੇ। ਮਹਾਰਾਜ ਕਹਿਣ ਲੱਗੇ ਜੇ ਕਿਸੇ ਬਾਰੀਕ ਕਨਸੈਪਟ ਨੂੰ ਆਪਾਂ ਪਕੜ ਸਕੀਏ, ਕਿਉਂਕਿ ਕੁਝ ਗੱਲਾਂ ਬਹੁਤ ਸੂਖਸ਼ਮ ਹੁੰਦੀਆਂ ਨੇ ਔਰ ਆਮ ਲੋਕ ਉੱਤੇ ਚਰਚਾ ਨਹੀਂ ਕਰਦੇ, ਕਿਉਂਕਿ ਆਮ ਲੋਕ ਉਹਨੂੰ ਸਮਝਣਾ ਹੀ ਨਹੀਂ ਚਾਹੁੰਦੇ। ਮੋਟੀ ਮੋਟੀ ਪੂਜਾ ਪਾਠ ਕੀਤਾ, ਮੱਥਾ ਟੇਕਿਆ, ਠੀਕ ਹੈ। ਗਤ ਅਤੇ ਮੁਕਤ ਦੋ ਐਸੇ ਸ਼ਬਦ ਨੇ ਜਿਹੜੇ ਬਹੁਤ ਹੀ ਕੀਮਤੀ ਨੇ। ਮੁਕਤ ਹੋਏਗਾ ਤੇ ਗਤੀਮਾਨ ਹੋਏਗਾ, ਬਿਨਾਂ ਮੁਕਤ ਹੋਇਆਂ ਕੋਈ ਗਤੀਮਾਨ ਨਹੀਂ ਹੋਇਆ। ਇਹ ਗੱਲਾਂ ਕਈ ਵਾਰ ਕਹੀਆਂ ਗਈਆਂ, ਕਈ ਵਾਰ ਸੁਣੀਆਂ ਗਈਆਂ, ਪੜ੍ਹੀਆਂ ਗਈਆਂ ਵੀ ਜਿੰਨਾ ਚਿਰ ਅਸਾਂ ਦੇ ਉੱਤੋਂ ਜੋ ਮੋਹ ਦੀਆਂ ਤੰਦਾਂ ਨੇ ਉਹ ਨਹੀਂ ਟੁੱਟਣਗੀਆਂ, ਓਨਾ ਚਿਰ ਗਤੀਮਾਨ ਨਹੀਂ ਹੋਵੇਗਾ। ਉਹ ਕਹਾਣੀ ਭਾਵੇਂ ਚੁਟਕਲੇ ਦੇ ਰੂਪ ਵਿੱਚ ਬੜੀ ਵਾਰ ਪੜ੍ਹੀ ਜਾਂਦੀ, ਸੁਣੀ ਜਾਂਦੀ, ਸੁਣਾਈ ਜਾਂਦੀ, ਕਿਉਂਕਿ ਫਿਲਾਸਫੀ ਦੀ ਕਹਾਣੀ ਹੈ ਜਿਹਨੂੰ ਗੁਰਬਾਣੀ 'ਚ ਮਨ ਸਮਝਾਉਣ ਕਾਰਨੇ ਕਛੁਕ ਪੜ੍ਹੀਏ ਗਿਆਨ ਦੇ ਦਾਇਰੇ 'ਚ ਅਸੀਂ ਰੱਖਦੇ ਹਾਂ ਵੀ ਕੋਈ ਸ਼ਰਾਬੀ ਬੰਦਾ ਦਰਿਆ ਪਾਰ ਕਰਨਾ ਚਾਹੁੰਦਾ ਏ ਤੇ ਆਪਣੀ ਬੇੜੀ 'ਚ ਹੀ ਬਹਿ ਗਿਆ ਤੇ ਚੱਪੂ ਵੀ ਮਾਰਦਾ ਰਿਹਾ, ਸਾਰੀ ਰਾਤ ਚੱਪੂ ਵੀ ਮਾਰਦਾ ਰਿਹਾ, ਥੱਕ ਗਿਆ, ਵਿੱਚ ਹੀ ਸੌਂ ਗਿਆ ਵੀ ਪਾਰ ਪਹੁੰਚੀ, ਸਵੇਰੇ ਉੱਠ ਕੇ ਉਤਰ ਜਾਵਾਂਗੇ। ਅੱਖ ਖੁੱਲੀ ਤੇ ਦੇਖਿਆ ਜਿੱਥੇ ਬੈਠਾ ਸੀ ਉੱਥੇ ਹੀ। ਚੇਤਾ ਕਿ ਸਾਰਾ ਚੱਪੂ ਚਲਾਏ ਨੇ, ਥੱਕਿਆ ਪਿਆ, ਚੱਪੂ ਆਕਿਆ ਚੱਲੇ ਨੇ, ਮਿਹਨਤ ਵੀ ਹੋਈ ਹੈ, ਯਾਤਰਾ ਕਿਉਂ ਨਹੀਂ ਹੋਈ? ਕਿਉਂਕਿ ਬੇੜੀ ਬੰਨੀ ਹੋਈ ਹੈ ਤੇ ਬੰਨੀ ਹੋਈ ਬੇੜੀ ਨੂੰ ਜਿੰਨੇ ਮਰਜ਼ੀ ਚੱਪੂ ਚਲਾਉਂਦੇ ਰਹੋ, ਉਹ ਯਾਤਰਾ ਨਹੀਂ ਕਰਦਾ। ਬ੍ਰੇਕ ਲਾ ਕੇ ਤੁਸੀਂ ਜਿੰਨੀ ਮਰਜ਼ੀ ਗੱਡੀ ਚਲਾ ਲਓ, ਪਹੀਆ ਤੇ ਘੁੰਮਣਾ ਨਹੀਂ। ਤੇ ਜੇ ਕਿਤੇ ਕਿਤੇ ਵੇਖਿਆ ਹੋਣਾ ਚਿੱਕੜ 'ਚ ਗੱਡੀਆਂ ਫਸ ਜਾਂਦੀਆਂ ਨੇ, ਤੇ ਟਾਇਰ ਸਲਿੱਪ ਕਰੀ ਜਾਂਦਾ ਹੈ, ਐਕਸਲੇਟਰ ਨੱਪੀ ਜੋ ਟਾਇਰ ਸਲਿੱਪ ਕਰੀ ਜਾਏਗਾ, ਤੇਲ ਫੁਕੀ ਜਾਏਗਾ। ਤੁਹਾਨੂੰ ਲੱਗੇਗਾ ਮੈਂ ਤੇ ਗੇਅਰ 'ਚ ਗੱਡੀ ਪਾ ਕੇ ਚਲਾ ਰਿਹਾ, ਪਰ ਯਾਤਰਾ ਨਹੀਂ ਹੋਏਗੀ। ਉੱਥੇ ਹੀ ਖੜੇ ਰਹੋਗੇ, ਅਖੀਰ ਤੇਲ ਮੁੱਕ ਜਾਏਗਾ, ਥੱਕ ਟੁੱਟ ਕੇ ਬਾਹਰ ਆ ਜਾਓਗੇ, ਕੁਛ ਵੀ ਉੱਥੇ ਜਿੱਥੋਂ ਤੁਰੇ ਸੀ ਉੱਥੇ ਹੀ ਰਹਿ ਜਾਓਗੇ। ਇਹੀ ਹਾਲਾਤ ਸਾਡੀ ਹੈ। ਸਾਡੀ ਜਿੰਨੀਆਂ ਕੁ ਬਾਹਰਲੀਆਂ ਕਿਰਿਆਵਾਂ ਨੇ ਇੱਦਾਂ ਹੀ ਨੇ ਕਿ ਜਿਵੇਂ ਚਿੱਕੜ 'ਚ ਗੱਡੀ ਫਸੀ ਹੋਵੇ ਤੇ ਪਹੀਏ ਘੁੰਮ ਰਹੇ ਨੇ, ਸਲਿੱਪ ਮਾਰ ਰਹੇ ਆ, ਘੱਟਾ ਮਿੱਟੀ ਉੱਡ ਰਹੀ ਹੈ, ਚਿੱਕੜ ਦੇ ਛਿੱਟੇ ਪੈ ਰਹੇ ਨੇ, ਪਰ ਯਾਤਰਾ ਨਹੀਂ ਹੋ ਰਹੀ, ਕੂੰ ਕੂੰ ਬੜੀ ਹੋ ਰਹੀ ਹੈ, ਆਵਾਜ਼ ਬੜੀ, ਸ਼ੋਰ ਸ਼ਰਾਬਾ ਬੜਾ ਹੈ। ਇਸੇ ਤਰ੍ਹਾਂ ਅਸਾਂ ਤੁਸਾਂ ਦਾ ਧਾਰਮਿਕ ਕਰਮਾਂ ਦਾ ਸ਼ੋਰ ਸ਼ਰਾਬਾ ਬੜਾ ਹੈ, ਰੌਲਾ ਰੱਪਾ ਸੀ ਬੜਾ ਪਾਇਆ, ਬੜੇ ਵਾਜੇ ਤਬਲੇ ਕਥਾ ਕਹਾਣੀਆਂ ਖੜਕ ਰਹੀਆਂ ਨੇ, ਸਭ ਕੁਝ ਹੋ ਰਿਹਾ, ਤੇਲ ਵੀ ਫੁੱਕ ਰਿਹਾ, ਸਾਡਾ ਸਮਾਂ ਵੀ ਲੱਗ ਰਿਹਾ, ਪਰ ਅਲਟੀਮੇਟ ਜਾ ਕਿੱਥੇ ਰਹੇ ਆ? ਉੱਥੇ ਖਲੋਤੇ। ਕੀ ਕਰੀਏ ਜਿੰਨਾ ਗਤੀ ਹੋਵੇ? ਸਿਮਰਨ। ਸਿਮਰਨ ਹੀ ਤਾਕਤ ਦਿੰਦਾ, ਜਪ ਊਰਜਾ ਤਾਕਤ ਦਿੰਦਾ। ਫਿਰ ਕਿੱਦਾਂ ਕਰੀਏ? ਮਹਾਰਾਜ ਨੇ ਕੋਈ ਕੱਲ੍ਹ ਅਸੀਂ ਇੱਥੇ ਰੁਕੇ ਸਾਂ, ਜੇ ਸਿਮਰਤ ਗਤ ਪਾਈਏ, ਜਿਸ ਦੇ ਸਿਮਰਨ ਦੇ ਨਾਲ ਸਪੀਡ ਬਣਦੀ ਹੈ। ਜੇ ਅੱਖਰੀ ਅਰਥ ਕਰੀਏ, ਇਹ ਗੱਲ ਹੋਰ ਸਮਝ ਆਈ ਕੱਲ੍ਹ। ਅਸੀਂ ਸਰੀਰ ਦੀ ਯਾਤਰਾ ਦੀ ਗੱਲ ਕਰਦੇ ਹਾਂ, ਸਰੀਰ ਦੀ ਰਫ਼ਤਾਰ ਦੀ ਗੱਲ ਕਰਦੇ ਹਾਂ। ਕੱਲ੍ਹ ਇੱਕ ਹੋਰ ਆਪਾਂ ਥੋੜ੍ਹੀ ਜਿਹੀ ਗੱਲ ਕੀਤੀ ਸੀ ਕਿ ਟਾਈਮ ਅਤੇ ਸਪੇਸ, ਇਹ ਫਿਜ਼ਿਕਸ ਦੇ ਬੜੇ ਬਾਰੀਕ ਸੂਤਰ ਨੇ, ਜੋ ਬੱਚੇ ਵਿਗਿਆਨ ਪੜ੍ਹਦੇ ਪਤਾ ਹੋਵੇਗਾ। ਸਪੇਸ ਦੂਰੀ ਉਨੀ ਰਹਿੰਦੀ ਹੈ, ਇਹ ਨਹੀਂ ਘਟਦੀ ਵੱਧਦੀ। ਫਿਰ ਘਟਦਾ ਵੱਧਦਾ ਕੀ? ਟਾਈਮ। ਆਪਾਂ ਐਗਜ਼ਾਮਪਲ ਲੈਨੇ ਵੀ ਇੱਥੋਂ ਦਰਬਾਰ ਸਾਹਿਬ 100 ਸਾਲ ਪਹਿਲਾਂ ਵੀ 250 ਕਿਲੋਮੀਟਰ ਸੀ, ਅੱਜ ਵੀ 250 ਕਿਲੋਮੀਟਰ ਹੀ ਹੈ। ਤੇ 100 ਸਾਲ ਪਹਿਲਾਂ ਬੰਦਾ ਤੁਰ ਕੇ ਜਾਂਦਾ ਸੀ, ਹਫ਼ਤੇ 'ਚ ਪਹੁੰਚਦਾ ਹੋਵੇਗਾ, ਤੇ ਅੱਜ ਤੁਸੀਂ ਉੱਡ ਕੇ ਜਾਂਦੇ ਹੋ, 40 ਮਿੰਟ ਦੀ ਫਲਾਈਟ ਨਹੀਂ, ਘੱਟ ਟਾਈਮ ਲੱਗਦਾ, 1 ਘੰਟੇ 'ਚ ਤੁਸੀਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਕੀ ਘਟਿਆ ਹੈ? 250 ਕਿਲੋਮੀਟਰ ਖਤਮ ਹੋ ਗਏ? ਨਹੀਂ, ਤੁਹਾਡੀ ਸਪੀਡ ਵੱਧ ਗਈ ਹੈ, ਤੁਹਾਡੀ ਰਫ਼ਤਾਰ ਤੇਜ਼ ਹੋ ਗਈ ਹੈ। ਰਫ਼ਤਾਰ ਕਿਵੇਂ ਤੇਜ਼ ਹੋਈ? ਤੁਹਾਡੇ ਕੋਲ ਐਨਰਜੀ ਬਦਲ ਗਈ ਹੈ, ਐਨਰਜੀ ਦੇ ਸੋਰਸ ਆਫ ਐਨਰਜੀ ਤੁਹਾਡੇ ਬਦਲ ਗਏ, ਤੁਹਾਡੇ ਸੋਰਸ ਆਫ ਟਰੈਵਲਿੰਗ ਉਹ ਬਦਲ ਗਏ। ਤੁਸੀਂ ਬਹੁਤ ਕੁਛ ਬਾਹਰੋਂ ਬਦਲਿਆ ਤੇ ਆਪਣੇ ਟਾਈਮ ਤੇ ਕੰਟਰੋਲ ਕਰ ਲਿਆ। ਬਸ ਇਸੇ ਤਰ੍ਹਾਂ ਤਰੀਕੇ ਬਦਲਣੇ ਪੈਂਦੇ ਨੇ, ਟਾਈਮ ਤੇ ਕੰਟਰੋਲ ਹੁੰਦਾ ਹੈ। ਇੱਕ ਨਿੱਕੀ ਜਿਹੀ ਹੋਰ ਆਪਣਾ ਗੱਲ ਸ਼ੇਅਰ ਕਰਾਂ, ਛੇਵੇਂ ਪਾਤਸ਼ਾਹ ਸਾਹਿਬ ਦੇ ਜੀਵਨ ਦੀ ਹੈ, ਆਪਾਂ ਇੱਕ ਦੋ ਵਾਰ ਇੱਥੇ ਕੀਤੀ ਵੀ। ਪੰਡਤ ਨਿਤਿਆਨੰਦ ਨੇ ਸਤਿਗੁਰੂ ਛੇਵੇਂ ਪਾਤਸ਼ਾਹ ਦੇ ਦਰਬਾਰ 'ਚ ਕਥਾ ਕੀਤੀ ਗਰੁੜ ਪੁਰਾਣ ਦੀ।
ਤੇ ਕਹਿੰਦੇ ਜੀ ਗਰੁੜ ਪੁਰਾਣ ਦੇ ਮੁਤਾਬਕ ਜਦੋਂ ਜੀ ਪ੍ਰਾਣਾਂਤ ਹੁੰਦਾ ਹੈ, ਸਰੀਰ ਛੁੱਟਦਾ ਹੈ, ਤੇ ਜੀ ਸਰੀਰ ਛੁੱਟਣ ਤੋਂ ਲੈ ਕੇ ਉਹਨੂੰ ਇੱਕ ਸਾਲ ਲੱਗਦਾ ਹੈ ਧਰਮਰਾਜ ਦੀ ਕਚਹਿਰੀ 'ਚ ਪੇਸ਼ ਹੋਣ ਲਈ। ਉਹ ਇੱਕ ਸਾਲ ਦੇ ਵਿਚਕਾਰ ਉਸਨੇ ਬੈਤਰਣੀ ਪਾਰ ਕਰਨੀ ਦੀ, ਬੈਤਰਣੀ ਨਦੀ ਮੰਨੀ ਗਈ, ਜਿਹ 'ਚ ਖੂਨ, ਚਿੱਕੜ, ਬਹੁਤ ਕੁਝ ਹੈ, ਜਿਹਨੂੰ ਅਸੀਂ ਕਿਤੇ ਕਿਤੇ ਭਵਜਲ ਕਹਿੰਦੇ। ਉਹ ਬੈਤਰਣੀ ਪਾਰ ਕਰਨੀ ਆ, ਇੱਕ ਸਾਲ ਦਾ ਸਮਾਂ ਲੱਗਦਾ ਹੈ। ਤੇ ਉਹ ਬੈਤਰਣੀ ਪਾਰ ਕਰਾਉਣ ਵਾਸਤੇ ਆ ਪਿੰਡ ਪੱਤਲ ਕਰਾਉਂਦੇ ਹੁੰਦੇ ਆ। ਕੋਈ ਗਊ ਮਣਸਦਾ, ਕੋਈ ਪਿੰਡ ਭਰਦਾ, ਕੋਈ ਪੱਤਲ ਭਰਦਾ, ਤਰੀਕੇ ਨੇ ਆਪਣੇ ਆਪਣੇ। ਮੈਨੂੰ ਉਹ 'ਤੇ ਕਮੈਂਟ ਕਰਨ ਦੀ ਲੋੜ ਨਹੀਂ, ਉਹ ਸਾਡਾ ਆਲਾ ਦੁਆਲਾ ਕਰਦਾ ਹੈ। ਅਖੇ ਜੀ ਸਾਲ ਲੱਗਦਾ ਤੇ ਸਾਲ ਬਾਅਦ ਵਿੱਚ ਉਹ ਧਰਮਰਾਜ ਦੇ ਪੇਸ਼ ਹੁੰਦਾ ਹੈ। ਉਸੇ ਕਨਸੈਪਟ ਵਿੱਚ ਸਾਡੇ ਖਾਸ ਕਰਕੇ ਪੰਜਾਬ ਦੇ ਏਰੀਏ 'ਚ ਵਰੀਣਾ ਚੱਲਦਾ ਕਿ ਵਰੇ ਮਗਰੋਂ ਤੁਸੀਂ ਪੂਜਾ ਪਾਠ ਕਰੋ, ਕਿਉਂਕਿ ਉਸ ਦਿਨ ਉਹਦੀ ਫਾਈਲ ਪੇਸ਼ ਹੋ ਰਹੀ ਹੁੰਦੀ। ਇਹ ਬਾਰੀਕ ਕਨਸੈਪਟ ਉਹ ਹੈ ਵੀ ਇੱਕ ਸਾਲ ਬਾਅਦ ਸੇਮ ਡੇਟ ਤੇ ਜਿੱਦਣ ਬੰਦੇ ਦਾ ਸਰੀਰ ਛੁੱਟਿਆ, ਸੇਮ ਉਸੇ ਦਿਨ ਸਾਲ ਮਗਰੋਂ ਉੱਥੇ ਨੂੰ ਬੰਦੇ ਨੂੰ ਉਸ ਰੂਹ ਨੂੰ ਪੇਸ਼ ਕੀਤਾ ਜਾਣਾ। ਤੇ ਭਾਈ ਤੁਸੀਂ ਪਰਿਵਾਰ ਦਾ ਜੀਤ ਦੁਨੀਆ 'ਚ ਬਹਿ ਕੇ ਰੱਬ ਰੱਬ ਕਰੋ, ਜਾਪਤਾ ਪੂਜਾ ਪਾਠ ਜੋ ਕਰ ਸਕਦੇ ਕਰੋ। ਇਹਦਾ ਬੇਸਿਕ ਕਨਸੈਪਟ ਸੀ ਵਰੀਣੇ ਦਾ, ਜੋ ਅੱਜ ਆਪਾਂ ਤੀਜੇ ਦਿਨ ਭੋਗ ਪਾ ਕੇ ਵਰੀਣਾ ਕਰ ਲਿਆ ਜੀ, ਅਸਾਂ ਰਸਮ ਬਣਾ ਲਈ ਹੈ। ਇਹ ਰਸਮ ਰਸਮ ਕੋਈ ਨਹੀਂ, ਹੁਣ ਸਾਡਾ ਸਭ ਸ਼ੌਕ ਸ਼ੁਗਲ ਰਹਿ ਗਿਆ ਤਸੱਲੀ ਵਾਸਤੇ। ਹਾਂਜੀ ਅਸੀਂ ਪਾਠ ਕਰਾ ਲਿਆ, ਅਰਦਾਸ ਕਰ ਲਈ। ਕੋਈ ਤੇ ਮਹੀਨੇ ਮਗਰੋਂ ਵੀ ਇੱਥੇ ਆ ਕੇ ਜੀ ਸਾਲਾਨਾ ਅਰਦਾਸ ਕਰਾਉਣੀ ਜੀ, ਕਹੋ ਅਜੇ ਤੇ 30 ਦਿਨ ਨਹੀਂ ਤੁਹਾਡੇ ਬਾਬੇ ਨੂੰ ਹੋਇਆ। ਉਹ ਨਹੀਂ ਜੀ ਸਾਡੇ ਘਰ ਕੰਮ ਸੀਗਾ, ਅਸੀਂ ਤੇ ਕਰਨਾ। ਇਹ ਸ਼ੁਗਲ ਨਹੀਂ ਗਾ, ਸ਼ਗਨ ਨਹੀਂ ਗਾ। ਕਿਸੇ ਵਕਤ ਕਿਸੇ ਵਕਤ ਦੇ ਲੋਕਾਂ ਦਾ ਇੱਕ ਬਾਰੀਕ ਸੰਕਲਪ ਸੀਗਾ। ਨਿਤਿਆਨੰਦ ਨੇ ਸਾਲ ਦੀ ਗੱਲ ਕੀਤੀ, ਚਰਚਾ ਚੱਲ ਪਈ। ਇੱਕ ਬਾਬਾ ਬਜ਼ੁਰਗ ਸੀ, ਕਹਿੰਦਾ ਨਹੀਂ ਪੰਡਤ ਨੇ ਗੱਲਾਂ ਤੇ ਵਧੀਆ ਕੀਤੀਆਂ ਨੇ, ਕਥਾ ਸੋਹਣੀ ਕੀਤੀ, ਪਰ ਸਾਲ ਬੜਾ ਸਮਾਂ ਜ਼ਿਆਦਾ ਹੈ, ਆਪਾਂ ਤੇ ਮਹੀਨੇ 'ਚ ਪਹੁੰਚਾਂਗੇ। ਜਿੰਨਾ ਪੈਂਡਾ ਇਹਨੇ ਦੱਸਿਆ ਨਾ, ਇੰਨਾ ਪੈਂਡਾ ਮੈਂ ਮਹੀਨੇ 'ਚ ਤੈਅ ਕਰ ਲੈਣਾ, ਮੇਰੀ ਰਫ਼ਤਾਰ ਇੰਨੀ, ਮੇਰੀ ਸਪੀਡ ਇੰਨੀ। ਜਦੋਂ ਗੱਲ ਚੱਲ ਪਈ ਤੇ ਗੱਲ ਚੋਂ ਗੱਲ ਨਿਕਲਦੀ। ਦੂਜਾ ਤੀਜਾ ਕਹਿਣ ਲੱਗਾ ਨਹੀਂ ਬਾਬਾ ਮਹੀਨਾ ਤੇ ਬਹੁਤ ਹੈ, ਮੈਨੂੰ ਉਮੀਦ ਹੈ ਮੈਂ 3 ਕੁ ਹਫ਼ਤਿਆਂ ਚੋਂ ਪਾਰ ਚੱਲਾਂਗਾ। ਇੱਕ ਹੋਰ ਕਹਿਣ ਲੱਗਾ ਨਹੀਂ ਪੈਂਡਾ ਤੇ ਨੇ ਠੀਕ ਦੱਸਿਆ, ਪਰ 3 ਹਫ਼ਤੇ ਨਹੀਂ, ਆਪਾਂ ਤੇ 2 ਹਫ਼ਤੇ ਇੰਨਾ ਪੈਂਡਾ ਤੈਅ ਕਰ ਲਾਂਗੇ। ਕਰਦਿਆਂ ਕਰਦਿਆਂ 3 ਹਫ਼ਤੇ, 2 ਹਫ਼ਤੇ, 1 ਹਫ਼ਤੇ, ਆ ਗਈ ਗੱਲ 5 ਦਿਨਾਂ ਤੇ, ਆ ਗਈ ਗੱਲ 8 ਪਹਿਰਾਂ ਤੇ। ਇੱਕ ਸਿਆਣਾ ਜਿਹਾ ਬੰਦਾ ਬੈਠਾ ਸੀ, ਕਹਿਣ ਲੱਗਾ ਆਪਾਂ ਤੇ ਕਿਤੇ ਜਾਣਾ ਹੀ ਨਹੀਂ, ਆਪਾਂ ਤੇ ਪਹੁੰਚੇ ਆ।
ਉਹਦੀ ਗੱਲ ਕੱਟ ਵੀ ਨਹੀਂ ਰਹੇ ਕਿ ਧਰਮਰਾਜ ਦੇ ਪੇਸ਼ ਨਹੀਂ ਹੋਣਾ। ਦੂਰੀ ਕਿੰਨੀ ਹੈ ਉਹ ਵੀ ਉਹਨੂੰ ਪਤਾ ਹੋਏਗਾ, ਪਰ ਆਪਾਂ ਜਾਣਾ ਨਹੀਂ ਕਿਉਂਕਿ ਆਪਾਂ ਪਹੁੰਚੇ ਹੋਏ ਹਾਂ। ਆਪਾਂ ਕਦੇ ਕਦੇ ਗੱਲਾਂ ਕਰਦੇ ਹੁੰਦੇ ਹਾਂ, ਦੇਖੋ ਜੀ ਫਲਾਣਾ ਬੰਦਾ ਬੜਾ ਪਹੁੰਚਿਆ ਹੋਇਆ। ਆਪਾਂ ਕਰਦੇ ਨਾ ਖਾਸ ਕਰਕੇ ਸਾਧੂ ਮੰਡਲਾਂ ਲਈ, ਫਲਾਣੇ ਬਾਬਾ ਜੀ ਨੇ ਬੜੇ ਪਹੁੰਚੇ ਹੋਏ। ਉਹ ਪਹੁੰਚੇ ਕਿੱਥੇ ਨੇ ਇਹ ਤੇ ਦੱਸੋ ਨਾ। ਪਹੁੰਚੇ ਹੋਏ ਨੇ ਪਰ ਪਹੁੰਚੇ ਕਿੱਥੇ ਨੇ? ਬੇਸਿਕਲੀ ਉਹ ਕਿੱਥੇ ਗਏ ਸਾਨੂੰ ਇਹਦੇ ਬਾਰੇ ਨਹੀਂ ਪਤਾ, ਪਰ ਪਹੁੰਚ ਕਿੱਥੇ ਹੋਣੀ ਆ? ਪਹੁੰਚ ਇੱਥੇ ਹੋਣੀ ਆ ਜਿੱਥੇ ਆਪਾਂ ਕਹਿੰਦੇ ਹੁੰਦੇ ਜਦੋਂ ਮ੍ਰਿਤਕ ਦੀ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਹ ਨਾ ਸਰੀਰ ਛੱਡ ਗਿਆ ਇਹ ਨੇ, ਤੇ ਸਰੀਰ ਛੁੱਟਣ ਤੋਂ ਬਾਅਦ ਪਰਿਵਾਰ ਇਕੱਠਾ ਹੋ ਕੇ ਤੁਹਾਡੇ ਚਰਨਾਂ 'ਚ ਆਏ, ਮਹਾਰਾਜ ਇਹਨੂੰ ਆਪਣੇ ਚਰਨਾਂ 'ਚ ਸਦੀਵ ਕਾਲੀ ਨਿਵਾਸ ਦਿਓ। ਅਸੀਂ ਕਹਿੰਦੇ ਹੁਣੇ ਦੇ ਦੇ, ਗੱਲ ਮੁੱਕਾ। ਅੰਤਮ ਅਰਦਾਸ ਮਤਲਬ ਕਹਾਣੀ ਮੁੱਕ ਗਈ ਹੈ। ਆਪਣੇ ਚਰਨ ਨਿਵਾਸ ਦੇ। ਉਹ ਕਿਹਨੂੰ ਮਿਲਦਾ ਨਿਵਾਸ? ਹੁਣ ਸਰੀਰ ਤੇ ਇੱਥੇ ਛੁੱਟਿਆ, ਉਹ ਪੈਂਡਾ ਕਿੰਨਾ ਸਾਨੂੰ ਨਹੀਂ ਪਤਾ। ਕਦੇ ਸਮਾਂ ਲੱਗੇ ਤੇ ਅਲਾਹਣੀਆਂ ਦਾ ਪਾਠ ਕਰਨਾ, ਮੈਂ ਕਈ ਵਾਰ ਕਿਹਾ ਕਿ ਅਲਾਹਣੀਆਂ ਪੜ੍ਹਿਆ ਕਰੋ, ਕੇਵਲ ਰਸਮ ਨਹੀਂ ਕਿ ਕਿਸੇ ਸੰਸਕਾਰ ਕਰਕੇ ਆਏ ਤੇ ਦੋ ਸ਼ਬਦ ਪੜ੍ਹਦੇ। ਕਦੇ ਸਮਾਂ ਲੱਗੇ ਪੜ੍ਹਿਆ ਕਰੋ ਅਲਾਹਣੀਆਂ, ਉਹਦੇ ਵਿੱਚ ਪਤਾ ਲੱਗੇਗਾ ਵੀ ਉਹ ਯਾਤਰਾ ਕੈਸੀ, ਕੀ ਹੁੰਦਾ ਹੈ, ਕੈਸੇ ਹੁੰਦਾ ਹੈ, ਖੁਲਾਸਾ ਡਿਟੇਲ ਉਹਦੇ ਵਿੱਚ। ਹੁਣ ਉਹ ਸਫ਼ਰ ਵੀ ਹੈਗਾ ਤੇ ਸਫ਼ਰ ਕਿੱਦਾਂ ਪੂਰਾ ਹੁੰਦਾ? ਜੇ ਤੁਹਾਡੀ ਸਪੀਡ ਹੋਏਗੀ। ਜਿਤਨੀ ਤੁਹਾਡੀ ਸਪੀਡ ਚੰਗੀ ਹੈ, ਸਮੂਥ ਹੈ, ਬਿਹਤਰ ਹੈ, ਓਨਾ ਵਧੀਆ ਸਫ਼ਰ ਕਰ ਲਓ। ਬਸ ਇਹ ਸਮਝ ਲਈਏ ਜ਼ਿੰਦਗੀ ਇੱਕ ਸਫ਼ਰ ਹੈ, ਜਿਤਨਾ ਵਧੀਆ ਤਰੀਕੇ ਨਾਲ ਕਰ ਲਓ ਓਨਾ ਚੰਗਾ। ਤੇ ਉਹ ਵਧੀਆ ਤਰੀਕੇ ਨਾਲ ਕਦੋਂ ਹੋਏਗਾ? ਜੇ ਤੁਹਾਡੀ ਸਪੀਡ ਠੀਕ ਹੈ। ਜੇ ਤੁਸੀਂ ਸਪੀਡ ਸਮੂਥ ਚੱਲਦੇ ਹੋ ਔਰ ਹਲੋ ਹਲੋ ਸਲੋ ਸਲੋ ਤੇਜ਼ ਹੁੰਦੇ ਹੋ ਤੇ ਤੁਸੀਂ ਸਫ਼ਰ ਵੀ ਆਰਾਮ ਨਾਲ ਤੈਅ ਕਰ ਲਓਗੇ। ਤੇ ਜ਼ਿੰਦਗੀ ਦਾ ਸਫ਼ਰ ਤੇ ਆਪਾਂ ਠੀਕ ਹੈ ਦੌੜ ਭੱਜ ਕੇ ਕਰ ਲਾਂਗੇ, ਰੂਹਾਨੀ ਸਫ਼ਰ ਕਿਵੇਂ ਹੁੰਦਾ ਹੈ? ਮਹਾਰਾਜ ਕਹਿੰਦੇ ਕਿ ਸਿਮਰਨ ਦੇ ਨਾਲ ਚੇਤਾ ਰੱਖਣਾ। ਅੱਜ ਉਹ ਇਕੱਲੇ ਤੇ ਸੰਗਤੀ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਨਾ, ਉਹ ਗਾਹੇ ਬਗਾਹੇ ਕੋਈ ਕਿਤੇ ਬੈਠਾ ਵਾਹਿਗੁਰੂ ਵਾਹਿਗੁਰੂ ਕਰ ਰਿਹਾ ਹੁੰਦਾ, ਕੋਈ ਕਿਤੇ ਬੈਠਾ ਵਾਹਿਗੁਰੂ। ਇਹ ਅਜਾਈਂ ਨਹੀਂ ਗਾ ਮਤਾ ਖੇਲਣ ਕੇ ਵਿਹਲੇ ਨੇ, ਇਹ ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਵਿਹਲੇ ਨਹੀਂ ਗੇ। ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ ਠੀਕ ਹੈ ਅਸੀਂ ਬਹੁਤ ਨਹੀਂ ਕੁਝ ਖੱਟ ਰਹੇ ਨਾ, ਤੇ ਫਿਰ ਵੀ ਐਨਰਜੀ ਅੰਦਰ ਪੈਦਾ ਹੋ ਰਹੀ ਹੈ, ਜਨਰੇਟ ਹੋ ਰਹੀ ਹੈ, ਬਲ ਮਿਲ ਰਿਹਾ ਜੇ ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ, ਤੇ ਉਸ ਬਲ ਦੇ ਨਾਲ ਤੁਹਾਡੀ ਸਪੀਡ ਮੇਨਟੇਨ ਹੁੰਦੀ ਜਾਂਦੀ ਤੇ ਤੁਹਾਡੀ ਗੱਡੀ ਫਿਊਲ ਹੋਏਗਾ ਤੇ ਚੱਲੋਗੇ ਨਾ, ਬਲ ਹੋਏਗਾ ਤੇ ਅੱਗੇ ਜਾਓਗੇ ਨਾ। ਜੇ ਸਿਮਰਤ ਜਿਸ ਤੇ ਸਿਮਰਤ ਨਾਲ ਗਤ ਪਾਈ, ਹੁਣ ਸਿਮਰਨ ਕਰਦਿਆਂ ਕਰਦਿਆਂ ਗਤੀ ਹੋਏਗੀ। ਗਤੀ ਜਿਨ੍ਹਾਂ ਦੀ ਹੋ ਜਾਂਦੀ ਹੈ ਉਹਨਾਂ ਦਾ ਜੀਵਨ ਦਰਸ਼ਨ ਕਿਹੋ ਜਿਹਾ ਹੋਏਗਾ? ਕਹਿਣਗੇ ਕਿੰਨੇ ਗਤੀ ਪ੍ਰਾਪਤ ਕਰਨੀ, ਆਪਣੇ ਮਾਨਸਿਕ ਵਿਚਾਰਧਾਰਾ ਨੂੰ ਕਿੱਥੇ ਸੈਟਅਪ ਕਰਨਾ ਹੈ, ਸਭ ਸੁਖ ਦਾਤਾ ਰਾਮ। ਇੱਥੇ ਟਿਕਣਾ ਪੈਣਾ। ਸਿਮਰਨ ਕਰਨ ਵਾਲਿਆਂ ਨੂੰ, ਜਪ ਕਰਨ ਵਾਲਿਆਂ ਨੂੰ, ਜਿਨ੍ਹਾਂ ਦੇ ਇਹ ਸਮਝ ਆ ਜਾਏ ਕਿ ਆਪਾਂ ਕਿਤੇ ਜਾਣਾ ਹੈ, ਕਿੱਥੇ ਜਾਣਾ ਹੈ, ਅਸਾਂ ਤੇਰੇ ਘਰ ਆਉਣਾ। ਸੱਚੇ ਪਾਤਸ਼ਾਹ ਤੇਰੇ ਦਰ ਤੇ ਆਏ, ਧਰਮਾਂ ਦੇ ਠਾਂਡੇ ਦਰਬਾਰ ਤੁਝ ਬਿਨ ਸੁਰਤ ਕਰੈ ਕੋ ਮੇਰੀ ਦਰਸ਼ਨ ਦੀਜੈ ਖੋਲ ਕੇ। ਪੜ੍ਹਦੇ ਹੁੰਦੇ ਹਾਂ, ਹਉ ਆਇਆ ਦੂਰੋਂ ਚੱਲ ਕੇ। ਕਿਹੜੇ ਚੱਲ ਕੇ? ਆਹ 100 ਕਿਲੋਮੀਟਰ, 10 ਕਿਲੋਮੀਟਰ, ਆਹ 10 ਕਦਮ, ਆਹ 1.5 ਕਿਲੋਮੀਟਰ, ਇਹ ਚੱਲ ਕੇ ਨਹੀਂ ਆਏ। ਇੱਕ ਜੀਵਨ ਚੱਕਰ ਪੂਰਾ ਕਰਨ ਲਈ ਕਿੰਨੇ ਜਨਮ ਲਾ ਕੇ ਆਇਆ ਬਾਬਾ ਮੈਨੂੰ ਨਹੀਂ ਪਤਾ, ਬੜੀ ਦੂਰੋਂ ਚੱਲ ਕੇ ਆਇਆ। ਇਆਂ ਹੂੰ ਜੁਗਤ ਬਿਹਾਨੇ ਕਈ ਜਨਮ ਬਾਬਾ ਤੇਰੇ ਦਰ ਤੇ ਹੁਣ ਆ ਗਿਆ। ਇਸ ਕਰਕੇ ਸਾਰੇ ਸੁੱਖਾਂ ਦਾ ਦਾਤਾ ਤੂੰ ਹੈ, ਦੁੱਖਾਂ ਦੀ ਗੱਲ ਹੀ ਨਹੀਂ ਕਰਨੀ ਇੱਥੇ। ਪਹਿਲਾ ਸੰਕਲਪ, ਪਹਿਲਾ ਖਿਆਲ ਇਹ ਦ੍ਰਿੜ ਰੱਖਣਾ, ਜਿਹੜੇ ਗਤੀ ਚਾਹੁੰਦੇ ਨੇ ਆਪਣੇ, ਉਹ ਖਿਆਲ ਅੰਦਰ ਰੱਖਣਾ, ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਹੀਂ ਕੋਈ। ਵੀ ਦੂਜਾ ਕੋਈ ਨਹੀਂ ਜੇ, ਦੂਜੇ ਦਾ ਸੰਕਲਪ ਹੀ ਦੁਬਿਧਾ ਪੈਦਾ ਕਰਦਾ। ਇਹ ਹਰ ਥਾਂ ਤੇ ਸੂਤਰ ਇੱਕੋ ਹੀ ਕਰਦਾ ਹੈ। ਪਰਿਵਾਰ ਦੇ ਵਿੱਚ ਵੀ ਦੂਜੇ ਦਾ ਸੰਕਲਪ ਦੁਬਿਧਾ ਪੈਦਾ ਕਰਦਾ ਤੇ ਦੁਬਿਧਾ ਦੂਰੀਆਂ ਪੈਦਾ ਕਰਦਾ। ਹਰ ਥਾਂ ਤੇ ਕਿਤੇ ਵੀ ਤੁਸੀਂ ਦੋ ਮਿੱਤਰ ਹੋ, ਇੱਕ ਦੇ ਮਨ 'ਚ ਇੱਕ ਨੂੰ ਛੱਡ ਕੇ ਦੂਜੇ ਦਾ ਖਿਆਲ ਆ ਗਿਆ, ਮਨ 'ਚ ਦੁਬਿਧਾ ਪੈਦਾ ਹੋ ਜਾਏਗੀ, ਦੁਬਿਧਾ ਦੂਰੀ ਬਣਾ ਦੇਗੀ ਤੇ ਦੂਰੀ ਵਿਛੋੜਾ ਪੈਦਾ ਕਰੇਗੀ। ਇਹ ਫਿਲਾਸਫੀ ਦੇ ਸੂਤਰ ਨੇ, ਹਰ ਥਾਂ ਤੇ ਅਪਣਾ ਕੇ ਦੇਖ ਲਓ। ਪਰਿਵਾਰ 'ਚ ਦੇਖ ਲਓ, ਮਿੱਤਰਤਾ ਦੇਖ ਲਓ, ਵਪਾਰ ਦੇਖ ਲਓ, ਪਤੀ ਪਤਨੀ ਰਿਸ਼ਤਿਆਂ ਦੇਖ ਲਓ, ਮਾਤਾ ਪਿਤਾ ਭੈਣ ਭਰਾਵਾਂ ਦੇ ਰਿਸ਼ਤਿਆਂ ਦੇਖ ਲਓ। ਜੇ ਤੁਹਾਡੇ ਮਨ 'ਚ ਇੱਕ ਜੋ ਤੁਹਾਡੇ ਸਾਹਮਣੇ ਭੈਣ ਭਰਾ ਧੀ ਪੁੱਤਰ ਕੋਈ ਵੀ ਹੈ, ਉਹਨੂੰ ਇੱਕ ਨੂੰ ਛੱਡ ਕੇ ਅਗਰ ਦੂਜੇ ਦੇ ਬਾਰੇ ਖਿਆਲ ਆ ਰਿਹਾ ਹੈ ਤੇ ਦੁਬਿਧਾ ਪੈਦਾ ਹੋ ਜਾਏਗੀ। ਅੱਜ ਜਿਨ੍ਹਾਂ ਦੇ ਘਰਾਂ 'ਚ ਇੱਕ ਬੱਚਾ ਹੁੰਦਾ ਹੈ, ਦੂਜਾ ਕੁਛੜ ਵੀ ਚੁੱਕ ਲੈਣ ਤੇ ਉਹ ਕਲਪਣ ਲੱਗ ਪੈਂਦਾ, ਕਿਉਂਕਿ ਉਹਦੇ ਮਨ 'ਚ ਦੁਬਿਧਾ ਆ ਗਈ ਕਿਤੇ ਮੈਨੂੰ ਛੱਡ ਨਾ ਦੇਣ। ਦੂਜਾ ਦੁਬਿਧਾ ਪੈਦਾ ਕਰਦਾ ਹੈ, ਦੁਬਿਧਾ ਦੂਰੀ ਪੈਦਾ ਕਰਦੀ ਹੈ, ਦੂਰੀ ਵਿਛੋੜਾ ਪੈਦਾ ਕਰਦੀ, ਤੇ ਵਿਛੋੜੇ ਦਾ ਦੁੱਖ ਸਭ ਤੋਂ ਵੱਡਾ ਦੁੱਖ ਹੈ। ਵਿਛੋੜਾ ਸੁਣਿਓ ਦੁੱਖ ਹੈ। ਇਸ ਕਰਕੇ ਕੋਈ ਦੁਬਿਧਾ ਨਾ ਰੱਖਣਾ। ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਏ। ਕਹੋ ਨਾਨਕ ਸਿਮਰੇ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ। ਜੇ ਸਿਮਰਤ ਗਤ ਪਾਈਐ, ਤੇ ਭਜ ਰੇ ਤੈ ਮੀਤ। ਸਤਿਗੁਰ ਸਾਨੂੰ ਕਹਿੰਦੇ ਭਾਈ ਇਹਦਾ ਭਜਨ ਕਰ।
ਕਹੁ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ। ਤੇ ਜੇ ਤੂੰ ਸਿਮਰਨ ਨਹੀਂ ਕਰ ਪਾਏਗਾ, ਸਮਾਂ ਤਾਂ ਚੱਲਦਾ ਜਾਣਾ, ਸਮਾਂ ਤਾਂ ਤੇਰੇ ਹੱਥ ਹੈ ਨਹੀਂ। ਪਿੱਛੇ ਇੱਕ ਜ਼ਿਕਰ ਸੀਗਾ, ਜੈਜਾਵੰਤੀ ਚ ਪੜ੍ਹਿਆ ਹੋਣਾ, ਜਿਸ ਤਰ੍ਹਾਂ ਕੱਲ ਬੀਤ ਗਿਆ ਨਾ, ਅੱਜ ਵੀ ਬੀਤ ਜਾਣਾ। ਬੀਤ ਜਾਏ ਹੈ ਬੀਤ ਜਾਏ ਹੈ ਜਨਮ ਅਕਾਜ ਰੇ, ਬੀਤ ਜਾਣਾ ਨਾ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਹ ਅਕਾਰਥਾ ਨਾ ਚਲਾ ਜੇ, ਖਾਲੀ ਹੱਥ ਨਾ ਰਹਿ ਜੇ। ਇਸ ਕਰਕੇ ਭਾਈ ਚੇਤੇ ਕਰ, ਸਿਮਰਨ ਕਰ ਲੈ, ਕਿਉਂਕਿ ਇਹ ਔਧ ਘਟਤ ਹੈ ਨੀਤ। ਔਧ ਕਹਿੰਦੇ ਉਮਰ ਨੂੰ, ਸਮਾਂ ਜੋ ਤੈਨੂੰ ਮਿਲਿਆ ਹੋਇਆ, ਇਹ ਹਰ ਪਲ ਦਿਨ ਤੇ ਪਹਿਰ, ਪਹਿਰ ਤੇ ਘੜੀਆਂ ਆਪ ਘਟੈ ਤਨ ਛੀਜੈ। ਫਿਰ ਕੀ ਕਰਾਂ? ਕਹਿਣਗੇ ਚੇਤਾ ਕਰ, ਧਿਆਨ ਕਰ ਆਪਣੇ ਬਾਰੇ। ਪਾਂਚ ਤਤ ਕੋ ਤਨ ਰਚਿਓ। ਦੇਖ, ਤੈਨੂੰ ਯਾਤਰਾ ਕਰਨ ਵਾਸਤੇ, ਸੰਸਾਰ ਦੀ ਯਾਤਰਾ ਕਰਨ ਵਾਸਤੇ, ਸੰਸਾਰ 'ਚ ਵਿਚਰਨ ਵਾਸਤੇ ਕਰਤਾ ਪੁਰਖ ਵਾਹਿਗੁਰੂ ਜੀ ਨੇ ਤੇਰੇ ਸਰੀਰ ਦੀ ਬਣਤਰ ਪੰਜਾਂ ਤੱਤਾਂ ਦੀ ਬਣਾਈ ਹੈ। ਸਭ ਨੂੰ ਪਤਾ ਹੈ ਕਿ ਪੰਜਾਂ ਤੱਤਾਂ ਦਾ ਸਰੀਰ। ਪਾਂਚ ਤੱਤ ਕੋ ਤਨ ਰਚਿਓ, ਕਰਤੇ ਨੇ ਪੰਜਾਂ ਤੱਤਾਂ ਦਾ ਤੇਰਾ ਤਨ ਰਚਤਾ। ਜਾਨੋ ਚਤੁਰ ਸੁਜਾਨ, ਤੇ ਤੂੰ ਆਪਣੇ ਆਪ ਨੂੰ ਚਲਾਕ ਸਮਝ ਲਿਆ। ਸਾਰੇ ਜੀਆਂ ਦਾ ਪੰਜਾਂ ਤੱਤਾਂ ਦਾ ਹੀ ਹੈ। ਮਤ ਖਿਆਲ ਕਰੇ ਕਿ ਮੇਰੇ ਪੰਜਾਂ ਤੱਤਾਂ ਦਾ ਆ, ਜਿਹਨੂੰ ਨਖਿੱਧ ਜਾਨਵਰ ਕਹਿੰਦੇ ਉਹਦਾ ਵੀ ਪੰਜਾਂ ਤੱਤਾਂ ਦਾ ਹੀ ਹੈ। ਸਰੀਰ ਉਹਦਾ ਤੇ ਮੇਰਾ ਬਰਾਬਰ ਹੀ ਹੈ। ਸਰੀਰਾਂ ਦਾ ਧਰਮ ਸਭ ਦਾ ਬਰਾਬਰ ਹੈ। ਸਰੀਰ ਦਾ ਧਰਮ ਗਧੇ ਦਾ ਤੇ ਘੋੜੇ ਦਾ ਇੱਕੋ ਹੀ ਹੈ, ਦੋਨੋਂ ਜੰਮਦੇ ਦੋਨੋਂ ਮਰ ਜਾਂਦੇ। ਸਾਡੇ 'ਚ ਸਭ ਦਾ ਸਰੀਰ ਦਾ, ਜਿਤਨੇ ਵੀ ਜੀਵ ਆ, ਜੀਵਧਾਰੀ ਆ, ਸਾਰਿਆਂ ਦਾ ਸਰੀਰ ਦਾ ਧਰਮ ਇੱਕੋ ਹੀ ਹੈ। ਤੇ ਸਰੀਰ ਦਾ ਇੱਕੋ ਇੱਕ ਧਰਮ ਹੈ, ਮਰਨੋਂ, ਮਰ ਜਾਣਾ। ਜਨਮਿਆ ਨਾ, ਮਰ ਹੀ ਜਾਣਾ। ਜੋ ਪੁਜਿਓ ਸੋ ਬਿਨਸ ਹੈ, ਬਸ ਮਰਨ ਲਿਖਾਏ ਮੰਡਲ ਮਹਿ ਆਏ। ਇੱਥੇ ਮਰ ਹੀ ਜਾਣਾ ਹੈ। ਚਲਾਕੀ ਕਾਹਦੀ ਇਹਦੀ, ਕਾਹਦੀ ਚਲਾਕੀ? ਸਰੀਰ ਦੀ ਚਲਾਕੀ ਨੂੰ, ਸਰੀਰ ਦੀ ਤੰਦਰੁਸਤੀ ਨੂੰ, ਸਰੀਰ ਦੇ ਬਲ ਨੂੰ ਕੋਈ ਚਲਾਕ ਮਤ ਬਣ। ਫਿਰ ਕੀ ਕਰਾਂ ਬਾਬਾ? ਜਿਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਤੇ ਸਾਰੇ ਮੰਨਦੇ ਨੇ, ਜਿੰਨੇ ਸਾਡੇ ਚੋਂ ਗਿਆਨੀ ਨੇ, ਸਿਆਣੇ। ਸਰੀਰ ਨੂੰ ਆਪਾਂ ਕੀ ਕਹਿੰਦੇ ਹੁੰਦੇ ਆ? ਆਖੇ ਜੀ ਮਿੱਟੀ ਹੈ, ਮਿੱਟੀ ਹੈ, ਮਿੱਟੀ ਦੀ ਢੇਰੀ ਹੈ, ਮਿੱਟੀ 'ਚ ਮਿਲ ਜਾਣਾ। ਮਿੱਟੀ ਤੋਂ ਉਤਪੰਨ ਹੋਇਆ ਹੌਲੀ ਹੌਲੀ ਸਰੀਰ ਸਾਰਾ, ਜਿੰਨੀ ਤਾਣਾ ਬਾਣਾ ਬਣਤਰ ਹੈ, ਭਾਵੇਂ ਉਹ ਸਾਡੇ ਕੋਲ ਸੋਨੇ ਦੇ ਰੂਪ 'ਚ ਹੈ, ਹੀਰੇ ਦੇ ਰੂਪ 'ਚ ਹੈ, ਸੰਗੇ ਮਰਮਰ ਦੇ ਰੂਪ 'ਚ ਹੈ, ਅਸੀਂ ਸਟੀਲ ਕਹਿ ਦਈਏ, ਬਹੁਤ ਮਜ਼ਬੂਤ ਤੋਂ ਮਜ਼ਬੂਤ ਧਾਤੂਆਂ ਤੇ ਮਹਿੰਗੀਆਂ ਤੋਂ ਮਹਿੰਗੀਆਂ ਧਾਤੂਆਂ ਕਹਿ ਲਓ, ਹੈ ਤੇ ਮਿੱਟੀ ਨਾ, ਸਾਰੀ ਮਿੱਟੀ 'ਚੋਂ ਬਣੀ ਆ ਨਾ। ਆਖੇ ਜੀ ਹੀਰਾ ਸਭ ਤੋਂ ਕਠੋਰ ਤੇ ਮਜ਼ਬੂਤ ਹੈ, ਬੜਾ ਮਹਿੰਗਾ ਵਿਕਦਾ ਹੈ, ਮਿਲਿਆ ਕਿੱਥੋਂ ਹੈ? ਮਿੱਟੀ 'ਚੋਂ, ਮਿੱਟੀ 'ਚ ਮਿਲ ਜਾਏਗਾ। ਜਿਤਨਾ ਕੁ ਸਮਾਂ ਉਹਨੂੰ ਬਣਨ 'ਚ ਲੱਗਦਾ ਹੈ, ਉਤਨੇ ਕੁ ਸਮੇਂ ਦੇ ਵਿੱਚ ਮੁੱਕ ਜਾਂਦਾ ਹੈ।
ਇਹ ਵੀ ਚੇਤਾ ਰੱਖਣਾ, ਕੁਦਰਤ ਦਾ ਅਟਲ ਨਿਯਮ ਹੈ। ਜਿਤਨੇ ਕੁ ਸਮੇਂ 'ਚ ਹੀਰਾ ਬਣਿਆ ਹੋਣਾ ਨਾ, ਬਸ ਉਤੋਂ ਕੁਝ ਸਮਾਂ ਜ਼ਿਆਦਾ। ਸਾਡੀ ਸਾਰਿਆਂ ਦੀ ਰਚਨਾ ਦਾ ਕੁਦਰਤੀ ਹਿਸਾਬ ਕਿਤਾਬ ਇਦਾਂ ਹੈ। ਸਾਡਾ ਜਨਮ ਦਸੀਂ ਮਾਸੀ ਬਾਲਕ ਜਨਮ ਲਿਆ, 10 ਕੁ ਮਹੀਨਿਆਂ ਦੇ ਵਿੱਚ ਵਿੱਚ ਸਾਡਾ ਜਨਮ ਪੂਰਾ ਹੋ ਜਾਂਦਾ ਹੈ ਤੇ 100 ਸਾਲ ਦੇ ਵਿੱਚ ਵਿੱਚ ਹੰਢ ਕੇ ਮੁੱਕ ਜਾਂਦੇ ਆ। ਇਹ ਗਣਿਤ ਦਾ ਬੜੇ ਬਾਰੀਕ ਨਿਯਮ ਨੇ ਜੋ ਕੁਦਰਤ ਦੇ ਵਿੱਚ ਹੈ। ਗੁਰਬਾਣੀ 'ਚ ਪੜ੍ਹਿਆ ਨਾ, ਦਸੀਂ ਮਾਸੀ ਬਾਲਕ ਜਨਮ ਲਿਆ, ਤੇ 100 ਸਾਲ ਤੋਂ ਬਾਅਦ ਕਿੰਨੇ ਕੁ ਹੰਢਦੇ ਹੋ। ਇਹ ਬਹੁਤ ਬਾਰੀਕ ਸਟੱਡੀ ਦਾ ਵਿਸ਼ਾ ਹੈ ਕਿ ਕਿਤਨੇ ਸਮੇਂ 'ਚ ਇਹਦਾ ਜਨਮ ਹੁੰਦਾ ਹੈ, ਉਤਨੀ ਉਮਰ ਹੁੰਦੀ ਹੈ। ਇਹ ਅਨੁਪਾਤਿਕ ਯੋਗ ਹੁੰਦਾ ਹੈ। ਤੇ ਜਿਤਨਾ ਸਮਾਂ ਕਿਸੇ ਨੂੰ ਬਣਨ 'ਚ ਲੱਗਦਾ ਹੈ, ਉਸੇ ਮੁਤਾਬਕ ਉਹਦਾ ਸੰਸਾਰ 'ਚ ਰਹਿਣ ਦਾ ਸਮਾਂ ਹੁੰਦਾ ਹੈ। ਹੀਰੇ ਨੂੰ ਬੜਾ ਸਮਾਂ ਧਰਤੀ 'ਚ ਲੱਗਦਾ ਹੈ, ਬੜਾ ਸਮਾਂ ਟਿਕੇ ਰਹਿੰਦੇ ਨੇ, ਪਰ ਜਿੱਥੋਂ ਉਪਜਦੇ ਨੇ ਮਿੱਟੀ ਤੋਂ, ਮਿੱਟੀ 'ਚ ਹੀ ਮਿਲ ਜਾਂਦੇ ਨੇ, ਭਾਵੇਂ ਕੋਈ ਹੋਵੇ। ਫਿਰ ਮਹਾਰਾਜ ਮਿੱਟੀ 'ਚ ਮਿਲ ਜਾਏਗਾ ਸਭ ਕੁਝ। ਹਾਂਜੀ। ਤੇ ਪ੍ਰਮਾਤਮਾ ਘਟ ਘਟ ਮੈਂ ਹਰ ਜੂ ਬਸੈ। ਉਹ ਤੈਨੂੰ ਸਰੀਰ ਦਿੱਤਾ ਹੈ, ਬਣਤਰ ਦਿੱਤੀ, ਬਣਤਰ ਦੇ ਵਿੱਚ ਤੇਰਾ ਹਿਰਦਾ ਵੀ ਤੇ ਦਿੱਤਾ ਉਹਨਾਂ ਨੇ। ਇੱਥੇ ਆਪਾਂ ਇਸ ਜੋ ਘਟ ਆ ਧੜਕਦੇ ਦਿਲ ਦੀ ਗੱਲ ਨਹੀਂ ਕਹਿ ਰਹੇ, ਤੇਰਾ ਭਾਂਡਾ ਘਟ ਹੈ ਨਾ, ਇਹਦੇ ਵਿੱਚ ਪ੍ਰਮਾਤਮਾ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਜਿਨੇ ਭਗਤ ਜਨ ਸੰਤ ਜਨ ਗੁਰਮੁਖ ਜਨ ਹੋਏ ਨੇ, ਉਹ ਇਹੀ ਗੱਲ ਪੁਕਾਰ ਪੁਕਾਰ ਕੇ ਕਹਿੰਦੇ ਨੇ, ਭਲਿਓ ਹਰ ਹਿਰਦੇ ਦੇ ਵਿੱਚ ਰੱਬ ਵਸਦਾ ਏ। ਤੇ ਜੇ ਤੂੰ ਰੱਬ ਨੂੰ ਮਿਲਣਾ ਨਾ, ਬਸ ਇਹ ਖਿਆਲ ਰੱਖੀ ਕਿਸੇ ਦਾ ਹਿਰਦਾ ਨਾ ਦੁਖਾ ਦੀ। ਬਾਬਾ ਫਰੀਦ ਸਾਹਿਬ ਦਾ ਇੱਕ ਬੜਾ ਪਿਆਰਾ ਬਚਨ ਹੈ, ਤੈਨੂੰ ਰੱਬ ਨੂੰ ਮਿਲਣ ਦੀ ਚਾਹਤ ਹੈ? ਹਾਂਜੀ, ਮੈਂ ਰੱਬ ਨੂੰ ਮਿਲਣਾ ਹੈ। ਆਪਾਂ ਸਾਰੇ ਹੀ ਰੱਬ ਨੂੰ ਮਿਲਣ ਦੀ ਗੱਲ ਕਰਦੇ ਹੋ ਨਾ? ਹਾਂਜੀ ਬਾਬਾ, ਮੈਂ ਰੱਬ ਨੂੰ ਮਿਲਣਾ ਹੈ। ਕਹਿੰਦੇ ਕਿ ਫਿਰ ਪਤਾ ਪੱਕੀ ਗੱਲ? ਕਹਿੰਦੇ ਕਿ ਹਾਂ। ਕਹਿੰਦੇ ਕਿ ਜੇ ਤਉ ਪ੍ਰਿਆ ਦੀ ਸਿੱਕ, ਜੇ ਤੈਨੂੰ ਪ੍ਰੀਤਮ ਨੂੰ ਮਿਲਣ ਦੀ ਸਿੱਕ ਹੈ ਨਾ, ਤੇ ਫਿਰ ਇੱਕ ਕੰਮ ਕਰੀ, ਹਿਆਉ ਨਾ ਠਾਹੇ ਕਹੀਦਾ, ਫਿਰ ਕਿਸੇ ਦਾ ਦਿਲ ਨਾ ਤੋੜ ਦੇਵੀਂ। ਹਿਆਉ ਹਿਰਦਾ, ਠਾਹੇ ਤੋੜ ਦੇਈਂ, ਰੁਕ ਦੇਈਂ, ਕਿਸੇ ਦਾ ਦਿਲ ਨਾ ਦੁਖਾਈ। ਇੱਥੇ ਕਿਸੇ ਦਾ ਦਿਲ ਦੁਖਾ ਕੇ ਆ ਕੇ ਬੰਦਗੀ ਕਰੇਗਾ, ਕਿਸੇ ਖਾਤੇ ਨਹੀਂ ਪੈਣੀ, ਕਿਉਂਕਿ ਉਹਦੀ ਹਾ, ਉਹਦੀ ਬਦਦੁਆ ਪਤਾ ਨਹੀਂ ਤੇਰੀ ਭਗਤ ਜ਼ਿਆਦਾ ਵੱਡੀ ਹੋਈ। ਰਹੀਮ ਵਰਗੇ ਕਹਿੰਦੇ ਨੇ ਕਿ ਭਾਈ ਕਿਸੇ ਗਰੀਬ ਨੂੰ, ਕਮਜ਼ੋਰ ਨੂੰ ਸਤਾਇਓ ਨਾ, ਉਹਦੀ ਜਿਹੜੀ ਹਾ ਨਿਕਲਦੀ ਨਾ ਬੜੀ ਤਕੜੀ ਹੁੰਦੀ ਹੈ। ਇਸ ਕਰਕੇ ਸਾਰਿਆਂ ਹਿਰਦਿਆਂ ਦੇ ਵਿੱਚ ਉਹ ਪ੍ਰਮਾਤਮਾ ਵਸਦਾ ਏ। ਤੇ ਚੇਤਾ ਰੱਖੀ, ਸੁਖ ਦੁੱਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੁ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਜਦੋਂ ਹਰ ਹਿਰਦੇ 'ਚ ਵਸਦਾ ਏ, ਤੇ ਤੂੰ ਚੇਤਾ ਰੱਖੀਂ, ਸੁੱਖ ਤੇ ਦੁੱਖ ਤੋਂ ਮੁਕਤ ਰਹੀਂ। ਗੁਰਦੇਵ ਕਿਰਪਾ ਕਰਨ ਅਸੀਂ ਇਹ ਗੱਲ ਆਤਮ ਸਾਤ ਕਰ ਲਈਏ, ਹਿਰਦੇ ਟਿਕਾ ਲਈਏ ਕਿ ਸਾਡਾ ਪੰਜਾਂ ਤੱਤਾਂ ਦਾ ਸਰੀਰ ਹੈ, ਇਹਦਾ ਸਰੀਰ ਦਾ ਧਰਮ ਮੁੱਕ ਜਾਣਾ ਹੈ ਤੇ ਸਾਰਿਆਂ ਨੇ ਇੱਕ ਦਿਨ ਇਸ ਧਰਤੀ ਤੋਂ ਕੂਚ ਕਰ ਜਾਣਾ ਨਾ, ਤੇ ਕਰਤਾ ਪੁਰਖ ਹੀ ਇਹਨਾਂ ਹਿਰਦਿਆਂ 'ਚ ਵਸਦਾ ਹੈ। ਤੇ ਭਾਈ ਉਸੇ ਪ੍ਰਮਾਤਮਾ ਦਾ ਸਿਮਰਨ ਤੇ ਆਓ ਆਪਾਂ ਕੀਰਤਨ ਦੇ ਵਿੱਚ, ਸਿਮਰਨ ਦੇ ਵਿੱਚ, ਜਪ ਦੇ ਵਿੱਚ ਆਪਣੇ ਚਿੱਤ ਨੂੰ ਲਾ ਦਈਏ, ਕਿਉਂਕਿ ਸਤਿਗੁਰੂ ਨਾਨਕ ਜੀ ਨੇ ਕਿਰਪਾ ਕਰਕੇ ਸਾਨੂੰ ਬਖਸ਼ਿਸ਼ਾਂ ਦਿੱਤੀਆਂ ਨੇ। ਉਹ 'ਚ ਕੀਰਤਨ ਸਭ ਤੋਂ ਉੱਤਮ ਜੁਗਤ ਹੈ। ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਕੀਰਤਨ ਹੀ ਸਭ ਤੋਂ ਉੱਤਮ ਜੁਗਤੀ ਹੈ ਤੇ ਕੀਰਤਨ ਹੀ ਸਭ ਤੋਂ ਬਿਹਤਰੀਨ ਸਿਮਰਨ ਦਾ ਵਸੀਲਾ ਹੈ। ਤੇ ਕੀਰਤਨ ਹੀ ਗੁਰੂ ਨਾਨਕ ਪਾਤਸ਼ਾਹ ਸਾਹਿਬ ਨੇ ਸਾਨੂੰ ਦਾਤ ਵਜੋਂ ਬਖਸ਼ਿਸ਼ ਕੀਤੀ। ਪੰਚਮ ਪਾਤਸ਼ਾਹ ਨੇ ਆਪਣੇ ਗੁਰਸਿੱਖਾਂ ਦੀ ਝੋਲੀ 'ਚ ਪਾ ਦਿੱਤੇ। ਆਓ ਗੁਰਸਿੱਖ ਪਿਆਰਿਆਂ ਦੀ ਸੰਗਤ 'ਚ ਬੈਠੀਏ। ਬਹੁਤ ਪਿਆਰ ਨਾਲ ਭਾਈ ਰਵਿੰਦਰ ਜੀ ਸਿੰਘ ਕੇਟੂ ਵੀਰ ਜੀ ਪਹੁੰਚ ਚੁੱਕੇ ਨੇ। ਆਪਾਂ ਕੀਰਤਨ ਚਿੱਤ ਲਾਈਏ ਤੇ ਬਖਸ਼ਿਸ਼ਾਂ ਪ੍ਰਾਪਤ ਕਰੀਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।